Sirhind ਦੇ ਰੇਲਵੇ ਸਟੇਸ਼ਨ ਦੇ ਨਜ਼ਦੀਕ ਇੱਕ ਗੇਮ ਦੀ ਦੁਕਾਨ ਦੇ ਵਿੱਚ ਲੱਗੀ ਭਿਆਨਕ ਅੱਗ, ਕਰੀਬ 25 ਲੱਖ ਰੁਪਏ ਦਾ ਸਮਾਨ ਸੜ ਕੇ ਹੋ ਗਿਆ ਸਵਾਹ। ਦੇਖ ਸਕਦੇ ਹੋ ਤੁਸੀਂ ਵੀ ਮੌਕੇ ਦੀਆਂ ਤਸਵੀਰਾਂ। ਰੇਲਵੇ ਸਟੇਸ਼ਨ Sirhind ਨਜ਼ਦੀਕ ਮਾਰਕੀਟ ਦੇ ਵਿੱਚ ਇੱਕ Video Game ਦੀ ਦੁਕਾਨ ਦੇ ਵਿੱਚ ਲੱਗੀ ਭਿਆਨਕ ਅੱਗ, ਜਿਸ ਦੌਰਾਨ ਦੁਕਾਨਾਂ ਵਿੱਚ ਲੱਗੀਆਂ ਐਲਸੀਡੀਆਂ, ਪਤੰਗ ਤੇ ਡੋਰਾਂ ਦੇ ਕਰੀਬ 25 ਲੱਖ ਰੁਪਏ ਦਾ ਨੁਕਸਾਨ ਹੋ ਗਿਆ। ਘਟਨਾ ਦੀ ਸੂਚਨਾ ਮਿਲਣ ਤੋਂ ਬਾਅਦ ਹੀ ਲਖਵੀਰ ਸਿੰਘ ਰਾਏ ਮੌਕੇ ਤੇ ਜਾਇਜ਼ਾ ਲੈਣ ਦੇ ਲਈ ਪਹੁੰਚੇ। ਉਹਨਾਂ ਨੇ ਦੁਕਾਨ ਦਾ ਹਾਲ ਦੇਖਿਆ ਤੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ। ਵਿਧਾਇਕ ਲਖਵੀਰ ਸਿੰਘ ਰਾਏ ਨੇ ਕਿਹਾ ਕਿ ਮੁੱਖ ਮੰਤਰੀ ਰਾਹਤ ਫੰਡ ਦੇ ਵਿੱਚੋਂ ਪਰਿਵਾਰ ਦੀ ਪੂਰੀ ਮਦਦ ਕੀਤੀ ਜਾਵੇਗੀ।
ਸਰ, ਇਹ ਰਕੇਸ਼ ਕੁਮਾਰ ਗੱਬਰ ਜੀ ਨੇ ਸਾਡੇ, ਉਹਨਾਂ ਦੀ ਦੁਕਾਨ ਸੀ, LED games ਵਗੈਰਾ ਸਾਰਾ ਕੁਝ ਸੀ। ਕੱਲ ਰਾਤ ਅਚਾਨਕ ਅੱਗ ਲੱਗੀ ਔਰ ਤੁਸੀਂ ਦੇਖ ਰਹੇ ਹੋ ਦੁਕਾਨ ਦਾ ਪੂਰਾ ਮਲੀਆਮੇਟ ਹੋ ਗਿਆ, ਪੂਰਾ ਨੁਕਸਾਨ ਹੋ ਗਿਆ ਅੱਗ ਨਾਲ। ਬਹੁਤ ਵੱਡਾ ਘਾਟਾ ਹੈ। ਔਰ ਇੱਕ ਨੌਜਵਾਨ ਜਿਹੜਾ ਰੈਸਕਿਊ ਕਰ ਰਿਹਾ ਸੀ ਪਾਣੀ ਦੀਆਂ ਬੁਛਾਰਾਂ, ਫਾਇਰ ਬ੍ਰਿਗੇਡ ਆਈ ਹੈ ਜਦੋਂ, ਉਹ ਵੀ ਮਤਲਬ ਹੈਲਪ ਕਰਦਾ ਵਿਚਾਰਾ ਜ਼ਖਮੀ ਹੋਇਆ। ਤੇ ਮੈਂ ਹੁਣੀ ਸਾਡੇ ਐਸਡੀਐਮ ਸਾਹਿਬ ਨਾਲ ਗੱਲ ਕੀਤੀ ਹੈ ਤੇ ਉਹਨਾਂ ਨੂੰ ਕਿਹਾ ਕਿ ਵੱਧ ਤੋਂ ਵੱਧ ਜਿੰਨਾ ਵੀ ਬਣਦਾ ਹੈ, ਸਾਡੇ ਇਸ ਭਰਾ ਨੂੰ ਦਿੱਤਾ ਜਾਵੇ, ਕਿਉਂਕਿ ਇਹੀ ਰੋਜੀ ਰੋਟੀ ਦਾ ਗੁਜ਼ਾਰਾ ਸੀ ਇਹ ਪਰਿਵਾਰ ਦਾ। ਤੇ ਅਸੀਂ ਸਾਰੇ ਖੜੇ ਆ ਮਾਰਕੀਟ ਕਮਾਂਡ ਵਾਲੇ, ਅਸੀਂ ਵੀ ਹੈਲਪ ਕਰਾਂਗੇ ਤੇ ਅਸੀਂ ਸਰਕਾਰ ਪਾਸੋਂ ਵੀ ਵੱਧ ਤੋਂ ਵੱਧ ਜਿਹੜੀ ਮੁੱਖ ਮੰਤਰੀ ਰਿਲੀਫ ਫੰਡ ਹੁੰਦਾ ਹੈ, ਉਹਦੇ ਵਿੱਚ ਇਹ ਕੇਸ ਤਿਆਰ ਕਰਕੇ ਭੇਜਾਂਗੇ ਤੇ ਆਪ ਕਾਰਵਾਈ ਕਰਕੇ ਵੱਧ ਤੋਂ ਵੱਧ ਇਹਨਾਂ ਨੂੰ ਪੈਸੇ ਦਵਾਵਾਂਗੇ ਤਾਂ ਕਿ ਜਿਹੜਾ ਇਹਨਾਂ ਦਾ ਨੁਕਸਾਨ ਹੋਇਆ ਉਹਦੀ ਪੂਰਤੀ ਹੋ ਸਕੇ। ਸਰ, ਇਹ ਰਕੇਸ਼ ਕੁਮਾਰ ਗੱਬਰ ਜੀ ਨੇ ਸਾਡੇ, ਉਹਨਾਂ ਦੀ ਦੁਕਾਨ ਸੀ, LED games ਵਗੈਰਾ ਸਾਰਾ ਕੁਝ ਸੀ। ਕੱਲ ਰਾਤ ਅਚਾਨਕ ਅੱਗ ਲੱਗੀ ਔਰ ਤੁਸੀਂ ਦੇਖ ਰਹੇ ਹੋ ਦੁਕਾਨ ਦਾ ਪੂਰਾ ਮਲੀਆਮੇਟ ਹੋ ਗਿਆ, ਪੂਰਾ ਨੁਕਸਾਨ ਹੋ ਗਿਆ ਅੱਗ ਨਾਲ। ਬਹੁਤ ਵੱਡਾ ਘਾਟਾ ਹੈ। ਔਰ ਇੱਕ ਨੌਜਵਾਨ ਜਿਹੜਾ ਰੈਸਕਿਊ ਕਰ ਰਿਹਾ ਸੀ ਪਾਣੀ ਦੀਆਂ ਬੁਛਾਰਾਂ, ਫਾਇਰ ਬ੍ਰਿਗੇਡ ਆਈ ਹੈ ਜਦੋਂ, ਉਹ ਵੀ ਮਤਲਬ ਹੈਲਪ ਕਰਦਾ ਵਿਚਾਰਾ ਜ਼ਖਮੀ ਹੋਇਆ। ਤੇ ਮੈਂ ਹੁਣੀ ਸਾਡੇ ਐਸਡੀਐਮ ਸਾਹਿਬ ਨਾਲ ਗੱਲ ਕੀਤੀ ਹੈ ਤੇ ਉਹਨਾਂ ਨੂੰ ਕਿਹਾ ਕਿ ਵੱਧ ਤੋਂ ਵੱਧ ਜਿੰਨਾ ਵੀ ਬਣਦਾ ਹੈ, ਸਾਡੇ ਇਸ ਭਰਾ ਨੂੰ ਦਿੱਤਾ ਜਾਵੇ, ਕਿਉਂਕਿ ਇਹੀ ਰੋਜੀ ਰੋਟੀ ਦਾ ਗੁਜ਼ਾਰਾ ਸੀ ਇਹ ਪਰਿਵਾਰ ਦਾ। ਤੇ ਅਸੀਂ ਸਾਰੇ ਖੜੇ ਆ ਮਾਰਕੀਟ ਕਮਾਂਡ ਵਾਲੇ, ਅਸੀਂ ਵੀ ਹੈਲਪ ਕਰਾਂਗੇ ਤੇ ਅਸੀਂ ਸਰਕਾਰ ਪਾਸੋਂ ਵੀ ਵੱਧ ਤੋਂ ਵੱਧ ਜਿਹੜੀ ਮੁੱਖ ਮੰਤਰੀ ਰਿਲੀਫ ਫੰਡ ਹੁੰਦਾ ਹੈ, ਉਹਦੇ ਵਿੱਚ ਇਹ ਕੇਸ ਤਿਆਰ ਕਰਕੇ ਭੇਜਾਂਗੇ ਤੇ ਆਪ ਕਾਰਵਾਈ ਕਰਕੇ ਵੱਧ ਤੋਂ ਵੱਧ ਇਹਨਾਂ ਨੂੰ ਪੈਸੇ ਦਵਾਵਾਂਗੇ ਤਾਂ ਕਿ ਜਿਹੜਾ ਇਹਨਾਂ ਦਾ ਨੁਕਸਾਨ ਹੋਇਆ ਉਹਦੀ ਪੂਰਤੀ ਹੋ ਸਕੇ।